ਆਪ ਸਭ ਦਾ ਨਿੱਘਾ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਸੋ ਸਮਰ ਵਕੇਸ਼ਨਸ ਦੇ ਨਾਲ ਸੰਬੰਧਿਤ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਨਾਲ ਦੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਸੋ ਕਾਫੀ ਦਿਨਾਂ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਕਿ ਸਮਰ ਦੀਆਂ ਵਕੇਸ਼ਨਸ ਜਿਹੜੀਆਂ ਹੋ ਚੁੱਕੀਆਂ, ਛੁੱਟੀਆਂ ਗਰਮੀ ਦੀਆਂ, ਜਾਂ ਪੰਜਾਬ ਸਰਕਾਰ ਨੇ ਐਲਾਨ ਕਰ ਦਿੱਤਾ ਗਿਆ। ਸੋ ਇਹ ਇੱਕ ਫੇਕ ਨੋਟੀਫਿਕੇਸ਼ਨ ਆ ਜਿਹੜਾ ਸਰਕੂਲਰ ਹੋ ਰਿਹਾ ਸੀਗਾ। ਸੋ ਉਹਦੇ ਬਾਰੇ ਹੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਹਾਲੇ ਤੱਕ ਕੋਈ ਵੀ ਅਫੀਸ਼ੀਅਲ ਨੋਟੀਫਿਕੇਸ਼ਨ ਨਹੀਂ ਆਇਆ। ਤੁਸੀਂ ਜਿਹੜੀ ਸੋਸ਼ਲ ਮੀਡੀਆ ਤੇ ਇਹ ਜਿਹੜੀ ਚੱਲ ਰਹੀ ਹੈ ਕਿ ਛੁੱਟੀਆਂ ਹੋ ਗਈਆਂ ਜਾਂ ਨੋਟੀਫਿਕੇਸ਼ਨ ਆ ਗਿਆ, ਤਾਂ ਪਿਛਲੇ ਸਾਲਾਂ ਦੇ ਨੋਟੀਫਿਕੇਸ਼ਨ ਨੇ ਜਾਂ ਉਹ ਫੇਕ ਨੋਟੀਫਿਕੇਸ਼ਨ ਨੇ ਜੋ ਵਾਇਰਲ ਹੋ ਰਹੇ ਨੇ। ਸੋ ਸਿਰਫ ਚੰਡੀਗੜ੍ਹ ਦੇ ਵਿੱਚ ਛੁੱਟੀਆਂ ਦਾ ਐਲਾਨ ਹੋਇਆ 23 ਮਈ ਤੋਂ, ਉਹਨਾਂ ਦੀਆਂ 23 ਮਈ ਤੋਂ ਹੁਣ ਸਟਾਰਟ ਹੋਣਗੀਆਂ ਛੁੱਟੀਆਂ 30 ਜੂਨ ਤੱਕ। ਸੋ ਪੰਜਾਬ ਦੇ ਵਿੱਚ ਹਾਲੇ ਕੋਈ ਐਲਾਨ ਨਹੀਂ ਹੋਇਆ। ਹਾਂ, ਪੋਸੀਬਿਲਿਟੀ ਹੈ ਕਿ ਨੈਕਸਟ ਵੀਕ ਛੁੱਟੀਆਂ ਹੋ ਸਕਦੀਆਂ ਆਪਾਂ ਨੂੰ, ਪਰ ਇਹਦੇ ਵਿੱਚ ਕੋਈ ਆਪਾਂ ਅਫੀਸ਼ੀਅਲ ਨਹੀਂ ਕਹਿ ਸਕਦੇ ਕਿ 24 ਮਈ ਨੂੰ ਛੁੱਟੀਆਂ ਹੋਣਗੀਆਂ ਜਾਂ 23 ਮਈ ਨੂੰ ਛੁੱਟੀਆਂ ਹੋਣਗੀਆਂ। ਹਾਲੇ ਤੱਕ ਗੌਰਮੈਂਟ ਵੱਲੋਂ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਆਪਾਂ ਨੂੰ ਨਾ ਕੋਈ ਨੋਟੀਫਿਕੇਸ਼ਨ ਆਇਆ, ਨਾ ਹੀ ਕੋਈ ਇਹਦੇ ਸੰਬੰਧ ਵਿੱਚ ਕੋਈ ਬਿਆਨ ਆਇਆ, ਕਿਉਂਕਿ ਗਰਮੀ ਬਹੁਤ ਹੈ। ਇਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਕਿ ਗਰਮੀ ਬਹੁਤ ਹੈਗੀ ਹੈ, ਪਰ ਪਿਛਲੇ ਦਿਨਾਂ ਦੇ ਵਿੱਚ ਮੌਸਮ ਥੋੜ੍ਹਾ ਜਿਹਾ ਠੀਕ ਵੀ ਹੋਣ ਕਰਕੇ ਹੋ ਸਕਦਾ ਇਹ ਛੁੱਟੀਆਂ ਨੈਕਸਟ ਵੀਕ ਹੀ ਹੋਣ। ਸੋ ਇਹਦੇ ਵਿੱਚ ਤੁਸੀਂ ਵਾਰ-ਵਾਰ ਕਮੈਂਟ ਆ ਰਹੇ ਸੀਗੇ, ਮੈਨੂੰ ਲੱਗਿਆ ਕਿ ਮੈਂ ਤੁਹਾਡੇ ਨਾਲ ਜ਼ਰੂਰ ਇੱਕ ਵੀਡੀਓ ਬਣਾ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂ ਕਿ ਇਹ ਫੇਕ ਨੋਟੀਫਿਕੇਸ਼ਨ ਜਿਹੜੇ ਚੱਲ ਰਹੇ ਆ, ਤੁਸੀਂ ਉਹਨਾਂ ਦੇ ਉੱਪਰ ਨਾ ਯਕੀਨ ਕਰੋ, ਕਿਉਂਕਿ ਜਿੱਥੇ ਵੀ ਤੁਸੀਂ ਪੜ੍ਹ ਰਹੇ ਹੋ ਉੱਥੇ ਤੁਹਾਡੇ ਅਫੀਸ਼ੀਅਲ ਜਿਹੜੇ ਨੋਟੀਫਿਕੇਸ਼ਨ ਆ ਉਹ ਉੱਥੋਂ ਦੇ ਟੀਚਰਸ ਵੱਲੋਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕੀਤੇ ਜਾਂਦੇ ਹੈਗੇ। ਸੋ ਬਾਕੀ ਅਫੀਸ਼ੀਅਲ ਜਦੋਂ ਵੀ ਕੋਈ ਜਾਣਕਾਰੀ ਆਉਂਦੀ ਹੈ ਤਾਂ ਉਹ ਨਾਲ ਦੀ ਨਾਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਸਾਰੇ ਹੀ ਵਿਦਿਆਰਥੀਆਂ ਨੂੰ ਆਪਾਂ ਨੂੰ ਪੂਰੀ ਕੋਸ਼ਿਸ਼ ਹੈ ਕਿ ਆਪਾਂ ਨੂੰ ਵੀ ਨੈਕਸਟ ਵੀਕ ਹੋ ਸਕਦੀਆਂ ਛੁੱਟੀਆਂ, ਕਿਉਂਕਿ ਜਿਸ ਤਰੀਕੇ ਦਾ ਸਿਨਾਰੀਓ ਆ ਜਾਂ ਗਰਮੀ ਹੈ। ਸੋ ਸਾਰੇ ਵਿਦਿਆਰਥੀਆਂ ਆਪਣੀ ਹੈਲਥ ਦਾ ਧਿਆਨ ਰੱਖਣ। ਸੋ ਇਹ ਹੈ ਅੱਜ ਦੀ ਅਪਡੇਟ ਕਿ ਜੋ ਵੀ ਨੋਟੀਫਿਕੇਸ਼ਨ ਚੱਲ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ, ਉਹਨਾਂ ਤੇ ਆਪਾਂ ਯਕੀਨ ਨਾ ਕਰੀਏ। ਹਲੇ ਤੱਕ ਕੋਈ ਵੀ ਵਿਭਾਗ ਵੱਲੋਂ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ ਤੇ ਹਜੇ ਕੋਈ ਵੀ ਨਾ ਡੇਟ ਆਈ ਹੈ ਕਿ 24 ਮਈ ਤੋਂ ਛੁੱਟੀਆਂ ਹੋਣਗੀਆਂ। ਹਾਂ, ਨੈਕਸਟ ਵੀਕ ਹੋ ਸਕਦੀਆਂ ਨੇ, ਸਿਰਫ ਆਪਾਂ ਉਹਦੇ ਬਾਰੇ ਪੋਸੀਬਿਲਿਟੀ ਹੀ ਕਹਿੰਦੇ ਹਾਂ। ਸੋ ਇੱਕ ਇਸ ਤੋਂ ਬਿਨਾਂ ਜਿਵੇਂ ਐਜੂਕੇਸ਼ਨਸ ਵੀਡੀਓ ਤੁਹਾਡੇ ਨਾਲ ਜ਼ਰੂਰ ਅਸੀਂ ਸਾਂਝੀਆਂ ਕਰਦੇ ਰਹਿੰਦੇ ਹਾਂ। ਤੁਸੀਂ ਸਿਲੇਬਸ ਦੀਆਂ ਵੀਡੀਓ ਜ਼ਰੂਰ ਇਹਦੇ ਉੱਪਰੋਂ ਤੁਸੀਂ ਪੜ੍ਹ ਸਕਦੇ ਹੋ ਵਿਦਿਆਰਥੀਆਂ ਲਈ ਪੰਜਾਬੀ ਵਿਸ਼ੇ ਨੂੰ ਲੈ ਕੇ, ਕਿਉਂਕਿ ਪੰਜਾਬੀ ਵਿਸ਼ਾ ਕੰਪਲਸਰੀ ਵਿਸ਼ਾ ਹੈ ਤੇ ਇਹ ਸਾਰੀਆਂ ਹੀ ਕਲਾਸਾਂ ਦੇ ਵਿੱਚ ਹੁੰਦਾ। ਤਾਂ ਕੋਸ਼ਿਸ਼ ਕੀਤੀ ਹੈ ਕਿ ਸਾਰੇ ਤਰ੍ਹਾਂ ਦੇ ਜਿਹੜੇ ਟੌਪਿਕ ਹੈ, ਜੋ ਜਨਰਲ ਟੌਪਿਕ ਹੈ, ਉਹ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੇ ਕਰੀਏ। ਤਾਂ ਪਲੇਲਿਸਟ ਦੇ ਵਿੱਚ ਜਾ ਕੇ ਤੁਸੀਂ ਆਪਣੀ ਪੰਜਾਬੀ ਨਾਲ ਸੰਬੰਧਿਤ ਵੀਡੀਓਜ਼ ਆ ਜੋ ਤੁਹਾਨੂੰ ਚਾਹੀਦੀਆਂ ਨੇ ਉੱਥੋਂ ਪ੍ਰਾਪਤ ਕਰ ਸਕਦੇ ਹੋ ਤੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਮੈਸੇਜ ਕਰ ਸਕਦੇ ਹੋ ਕਿ ਤੁਹਾਨੂੰ ਕਿਸ ਤਰ੍ਹਾਂ ਦੇ ਟੌਪਿਕ ਚਾਹੀਦੇ ਨੇ ਪੰਜਾਬੀ ਦੇ, ਤਾਂ ਉਸ ਦੇ ਸੰਬੰਧ ਵਿੱਚ ਤੁਹਾਨੂੰ ਜ਼ਰੂਰ ਵੀਡੀਓ ਬਣਾ ਕੇ ਉਸ ਟੌਪਿਕ ਬਾਰੇ ਡਿਟੇਲ ਦੇ ਵਿੱਚ ਸਮਝਾਇਆ ਜਾਊਗਾ। ਸੋ ਸਾਰਿਆਂ ਦਾ ਲਾਸਟ ਤੇ ਫੇਰ ਧੰਨਵਾਦ ਕਰਦੇ ਹਾਂ ਕਿ ਤੁਸੀਂ ਰੈਗੂਲਰ ਸਾਡੇ ਚੈਨਲ ਦੇ ਨਾਲ ਜੁੜੇ ਹੋਏ ਹੋ। ਅਫੀਸ਼ੀਅਲ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਪਲੱਸ ਐਜੂਕੇਸ਼ਨਲ ਜੋ ਪੰਜਾਬੀ ਵਿਸ਼ੇ ਦੀ ਇੱਕ ਕੋਸ਼ਿਸ਼ ਕੀਤੀ ਹੋਈ ਹੈ ਕਿ ਤੁਹਾਨੂੰ ਵਧੀਆ ਤਰੀਕੇ ਨਾਲ ਪੰਜਾਬੀ ਕਰਵਾ ਸਕੀਏ। ਸੋ ਬਾਕੀ ਤੁਸੀਂ ਸਾਨੂੰ ਆਪਣੇ ਕਮੈਂਟ ਦੇ ਨਾਲ ਆਪਣੇ ਜਿਹੜੇ ਟੌਪਿਕ ਦੇ ਵਿੱਚ ਤੁਹਾਨੂੰ ਕਨਫਿਊਜ਼ਨ ਹੈ, ਉਹ ਸਾਨੂੰ ਜ਼ਰੂਰ ਦੱਸਿਆ ਕਰੋ ਕਿ ਅਸੀਂ ਉਹਦੇ ਉੱਪਰ ਵੀਡੀਓ ਬਣਾ ਕੇ ਡਿਟੇਲ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਸਕੀਏ। ਧੰਨਵਾਦ ਜੀ।